ਅੱਜ ਥਾਣਾ ਬਿਲਗਾ ਅਧੀਨ ਪੈਂਦੇ ਪਿੰਡ ਮੀਓਵਾਲ ਵਿਖੇ ਮਾਈਨਿੰਗ ਵਿਭਾਗ ਦੇ ਜੇ.ਈ. ਸੁਰਿੰਦਰ ਕੁਮਾਰ ਤੇ ਸਾਥੀ ਸਮੇਤ ਨਜਾਇਜ਼ ਮਾਈਨਿੰਗ ਕਰਨ ਵਾਲੀਆਂ ਦੋ ਟਰੈਕਟਰ ਟਰਾਲੀਆਂ ਨੂੰ ਕਾਬੂ ਕੀਤਾ। ਉਹਨਾਂ ਦੱਸਿਆ ਕਿ ਸਾਨੂੰ ਇਤਲਾਹ ਮਿਲੀ ਸੀ ਕਿ ਇਲਾਕੇ ਵਿੱਚ ਕੁਝ ਲੋਕਾਂ ਵੱਲੋਂ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ। ਜਾਂਚ ਦੌਰਾਨ ਅੱਜ ਨਜਾਇਜ਼ ਰੇਤ ਨਾਲ ਭਰੀਆਂ ਦੋ ਟਰੈਕਟਰ ਟਰਾਲੀਆਂ ਕਾਬੂ ਕਰ ਚਲਾਨ ਕੱਟੇ ਗਏ ਅਤੇ ਇਹਨਾਂ ਨੂੰ ਥਾਣਾ ਬਿਲਗਾ ਦੇ ਮੁਲਾਜ਼ਮਾਂ ਦੇ ਹਵਾਲੇ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਟਰਾਲੀਆਂ ਲੁਧਿਆਣੇ ਸਾਈਡ ਤੋਂ ਰੋਜ਼ਾਨਾ ਆਉਂਦੀਆਂ ਹਨ ਅਤੇ ਇਹਨਾਂ ਨਜਾਇਜ਼ ਕਾਰੋਬਾਰੀਆਂ ਉੱਤੇ ਪਹਿਲਾਂ ਵੀ ਕਈ ਵਾਰ ਕਾਰਵਾਈ ਹੋ ਚੁੱਕੀ ਹੈ, ਪਰ ਇਹ ਸ਼ਰੇਆਮ ਧੜੱਲੇ ਨਾਲ ਮਾਈਨਿੰਗ ਕਰ ਸਰਕਾਰੀ ਖਜ਼ਾਨੇ ਨੂੰ ਚੂਨਾ ਲਗਾ ਰਹੇ ਨੇ ਅਤੇ ਸਰਕਾਰੀ ਹੁਕਮਾਂ ਦੀਆਂ ਧੱਜੀਆਂ ਉਡਾ ਰਹੇ ਨੇ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹਨਾਂ ਨਜਾਇਜ਼ ਕਾਰੋਬਾਰੀਆਂ ਦੀਆਂ ਜੜ੍ਹਾਂ ਇੰਨੀਆਂ ਮਜ਼ਬੂਤ ਹਨ ਕਿ ਰੋਜ਼ਾਨਾ ਤਿੰਨ ਥਾਣਿਆਂ ਵਿੱਚੋਂ ਲੰਘ ਕੇ ਆਉਣ ਦੇ ਬਾਵਜੂਦ ਵੀ ਕੋਈ ਅਧਿਕਾਰੀ ਇਹਨਾਂ ਨੂੰ ਨਹੀਂ ਰੋਕਦਾ ਤੇ ਇਹਨਾਂ ਦਾ ਇਹ ਨਜਾਇਜ਼ ਕਾਰੋਬਾਰ ਦਿਨ ਰਾਤ ਐਸੇ ਤਰ੍ਹਾਂ ਚੱਲਦਾ ਰਹਿੰਦਾ ਹੈ।
ਹਾਂਜੀ ਰਕੇਸ਼ ਜੀ, ਕੀ ਮਾਮਲਾ ਜੀ ਇਹਦਾ?
ਮਾਮਲਾ ਸਰ ਇਹੀ ਸੀਗਾ, ਆਪਾਂ ਚੈਕਿੰਗ ਕਰ ਰਹੇ ਸੀ ਰੋਡ ਤੋਂ ਬਿਲਗਾ ਰੋਡ ਤੇ।
ਜੀ। ਜੀ।
ਤੇ ਦੋ ਟਰਾਲੀਆਂ ਆਪਾਂ ਨੂੰ ਮਿਲੀਆਂ ਇੱਧਰੋਂ ਆਉਂਦੀਆਂ ਹੋਈਆਂ, ਤੇ ਉਹਨਾਂ ਤੋਂ ਪਰਚੀ ਵਗੈਰਾ ਪੁੱਛੀ ਹੈ ਜੀ, ਨਹੀਂ ਸੀਗਾ ਕੁਝ।
ਜੀ।
ਤੇ then ਆਪਾਂ ਉਹਨਾਂ ਤੇ ਜੀ ਚਲਾਨ ਕੱਟਦੇ ਆ ਜੀ।
ਕਿੰਨਾ?
ਜੇ ਸਾਹਿਬ, ਰੇਤਾ ਸੀ ਕਿ ਮਿੱਟੀ ਸੀਗੀ ਇਹਨਾਂ ਵਿੱਚ?
ਮਿਕਸ ਸੀਗਾ ਜੀ।
ਅੱਛਾ, ਮਿਕਸ ਸੀਗਾ।
ਹਾਂਜੀ, ਮਿੱਟੀ ਲਾ ਲਓ, ਮਿੱਟੀ ਸੀਗੀ।
ਠੀਕ ਹੈ, ਤੇ ਕਿੰਨਾ ਚਲਾਨ ਕੀਤਾ ਜੀ?
ਚਲਾਨ ਇਹਦਾ ਆਪਾਂ ਕੁਆਂਟੀਟੀ ਦੇ ਹਿਸਾਬ ਨਾਲ ਉੱਤੇ ਭਰਤਾ ਹੋਇਆ ਜੀ।
ਜੀ।
ਬਾਕੀ ਜੋ ਵੀ ਦਫ਼ਤਰ ਵਾਲੇ ਕਰਨਗੇ, ਜਿੰਨਾ ਵੀ ਹੁੰਦਾ ਮਿੱਟੀ ਦਾ, ਟਰੈਕਟਰ ਟਰਾਲੀ ਦਾ, ਉਹਨਾਂ ਨੂੰ ਕਰ ਦਿੱਤਾ ਜੀ।
ਜੀ। ਤਾਂ ਟਰਾਲੀਆਂ ਕੀ ਹੁਣ ਮੌਕੇ ਤੇ ਥਾਣੇ ਤੇ ਲੱਗੇ ਜੀ ਜਾਂ ਕਿੱਦਾਂ ਜੀ?
ਹਾਂਜੀ, ਮੌਕੇ ਥਾਣੇ ਆਪਾਂ ਜ਼ਬਤ ਕਰਾ ਦਿੱਤੇ ਜੀ। ਉਹ ਚਲਾਨ ਭਰੂਗੇ, ਕਲੀਨ ਚਿੱਟ ਮਿਲੂਗੀ, ਉਸ ਤੋਂ ਬਾਅਦ ਇਹਨਾਂ ਨੂੰ ਰਿਲੀਜ਼ ਕਰ ਦਿਆਂਗੇ।
ਠੀਕ ਹੈ ਜੀ। ਠੀਕ ਹੈ sir.
Okay, thank you sir.